ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਜਲੰਧਰ ਤੋਂ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਭਾਰਗਵ ਕੈਂਪ ਇਲਾਕੇ ਵਿੱਚ ਜਵੈਲਰ ਦੀ ਦੁਕਾਨ ਦੇ ਉੱਤੇ ਵੱਡੀ ਲੁੱਟ ਹੋਈ ਸੀ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਉਹ ਸਾਫ਼-ਸਾਫ਼ ਜਿਹੜੇ ਆ ਨਜ਼ਰ ਆ ਰਹੇ ਸੀ ਸੀਸੀਟੀਵੀ ਫੁਟੇਜ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਇਹ ਦੋਸ਼ੀ ਜਿਹੜੇ ਨੇ ਹੁਣ ਕਾਬੂ ਆ ਚੁੱਕੇ ਨੇ ਪੁਲਿਸ ਦੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਰਾਜਸਥਾਨ ਦੇ ਅਜਮੇਰ ਤੋਂ ਗ੍ਰਿਫਤਾਰ ਕਰ ਲਿਆ ਹੈ ਇਹਨਾਂ ਆਰੋਪੀਆਂ ਨੂੰ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਪੁਲਿਸ ਨੇ ਖੂਫੀਆ ਸੂਚਨਾ ਦੇ ਆਧਾਰ ਤੇ ਤਿੰਨੋਂ ਦੋਸ਼ੀਆਂ ਨੂੰ ਅਜਮੇਰ ਤੋਂ ਗ੍ਰਿਫਤਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲੰਧਰ ਲਿਆਂਦਾ ਜਾ ਰਿਹਾ ਹੈ ਅਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁੱਛਗਿੱਛ ਦੌਰਾਨ ਲੁੱਟੇ ਗਏ ਪੈਸਿਆਂ ਦੀ ਰਿਕਵਰੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਤਿੰਨ ਆਰੋਪੀਆਂ ਨੇ ਲੁੱਟ ਕੀਤੀ ਸੀ ਇੱਕ ਜਵੈਲਰ ਦੀ ਦੁਕਾਨ ਦੇ ਉੱਤੇ, ਉਹ ਆਰੋਪੀ ਜਿਹੜੇ ਨੇ ਰਾਜਸਥਾਨ ਦੇ ਅਜਮੇਰ ਦੇ ਵਿੱਚੋਂ ਕਾਬੂ ਆ ਚੁੱਕੇ ਨੇ ਤੇ ਉਹਨਾਂ ਨੂੰ ਜਲਦ ਪੰਜਾਬ ਲਿਆ ਕੇ ਤੇ ਅ, ਜਿਹੜਾ ਆ ਉਹ ਪੇਸ਼ ਕੀਤਾ ਜਾਏਗਾ ਅਦਾਲਤ ਦੇ ਵਿੱਚ ਤੇ ਫਿਰ ਉਹਨਾਂ ਤੋਂ ਪੁੱਛਗਿੱਛ ਕਰਕੇ ਜਿਹੜੀ ਇਹ ਰਿਕਵਰੀ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਜਾਵੇਗੀ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, DPC Punjabi ਨੇ ਤੁਹਾਡੇ ਨਾਲ ਜੋ ਸਾਂਝੀਆਂ ਕੀਤੀਆਂ ਨੇ।
ਮਿਤੀ ਤੀਹ ਅਕਤੂਬਰ ਨੂੰ ਭਾਰਗੋ ਕੈਂਪ ਦੇ ਵਿੱਚ ਵਿਜੇ ਜਵੈਲਰਸ ਦੀ ਦੁਕਾਨ ਤੇ ਸਵੇਰੇ ਦਸ ਵਜੇ ਰੋਬਰੀ ਦਾ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀ। ਉਸ ਇਨਸੀਡੈਂਟ ਦੇ ਸੰਬੰਧ ਵਿੱਚ ਥਾਣਾ ਭਾਰਗੋ ਕੈਂਪ ਵੱਲੋਂ ਇੱਕ ਸੌ ਸਤਾਹਠ ਨੰਬਰ ਐਫ ਆਈ ਆਰ ਦਰਜ ਕਰਕੇ ਤੁਰੰਤ ਹੀ ਇਸ ਦੀ ਤਫਤੀਸ਼ ਦੇ ਲਈ ਡਿਸਟ੍ਰਿਕਟ ਪੁਲਿਸ ਵੱਲੋਂ ਏ ਡੀ ਸੀ ਪੀ ਟੂ ਅਤੇ ਕ੍ਰਾਈਮ ਬ੍ਰਾਂਚ ਦੀ ਟੀਮਸ ਦੀ ਇੱਕ ਇੱਕ ਸਪੈਸ਼ਲ ਟੀਮ ਬਣਾ ਕੇ ਇਸ ਤੇ ਰੇਡਸ ਕਰਾਈਆਂ ਗਈਆਂ। ਸੋ ਇਹਦੇ ਵਿੱਚ ਅੱਗੇ ਕਰਦੇ ਹੀ ਅਸੀਂ ਤਿੰਨ ਅਕਿਊਜ਼ਡ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਦੇ ਨਾਮ ਕਰਨ, ਕੁਸ਼ਲ ਅਤੇ ਗਗਨ ਹਨ। ਸੋ ਇਹਨਾਂ ਦੇ ਅਹ, ਪਿੱਛੇ ਟੈਕਨੀਕਲ ਅਤੇ ਹਿਊਮਨ ਇੰਟ ਨਾਲ ਕੰਮ ਕਰਦੇ ਹੋਏ ਅੱਜ ਇਹਨਾਂ ਨੂੰ ਅਜਮੇਰ, ਜ਼ਿਲ੍ਹਾ ਰਾਜਸਥਾਨ ਚੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਨੂੰ ਥੋੜੀ ਦੇਰ ਦੇ ਵਿੱਚ ਹੀ ਅਸੀਂ ਅੱਗੇ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ। ਇਹਨਾਂ ਤਿੰਨਾਂ ਮੁੰਡਿਆਂ ਦਾ ਪਿਛਲਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਵੀ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ।
ਰਿਕਵਰੀ ਕਿੰਨੀ ਹੋਈ ਮੈਮ?
ਇਹਨਾਂ ਤਿੰਨਾਂ ਦੋਸ਼ੀਆਂ ਤੋਂ ਜੋ ਰਿਕਵਰੀ ਹੈ, ਉਹ ਅਜੇ ਕਰਾਈ ਜਾ ਰਹੀ ਹੈ ਤੇ ਰਿਕਵਰੀ ਜਿਵੇਂ ਹੀ ਪੂਰੀ ਹੁੰਦੀ ਹੈ, ਅਸੀਂ ਤੁਹਾਨੂੰ
ਫਿਲਹਾਲ ਫਿਲਹਾਲ ਕਿੰਨੀ ਹੋਈ?
ਅਜੇ ਰਿਕਵਰੀ ਇਹਨਾਂ ਤੋਂ ਕਰਾਈ ਜਾ ਰਹੀ ਹੈ। ਅਜੇ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਨੂੰ ਲੈ ਕੇ ਆਏ ਹਾਂ, ਜਿਹੜੀ ਜਲੰਧਰ ਪਹੁੰਚ ਰਹੇ ਹਾਂ।
ਪਹੁੰਚ ਚੁੱਕੇ ਨੇ? ਵੈਪਨ ਰਿਸੀਵ ਹੋਏ ਕਿ ਕਿੰਨੇ ਹੋਏ ਨੇ?
ਹਾਂ, ਇਸ ਦੇ ਵਿੱਚ ਜੋ ਮੌਕੇ ਤੇ ਵੈਪਨ ਯੂਜ਼ ਕੀਤਾ ਗਿਆ ਸੀਗਾ, ਉਸ ਵੈਪਨ ਦੀ ਅਜੇ ਅਸੀਂ ਇਹਨਾਂ ਨੇ ਦੱਸਿਆ ਹੈ ਕਿ ਕਿਸ ਦੇ ਕੋਲ ਦੇ ਕੇ ਗਏ ਸੀ, ਉਹ ਵੀ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਸ ਕੇਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਇੱਕ ਬਹੁਤ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਬਿਜ਼ਨਸਮੈਨ ਕਮਿਊਨਿਟੀ ਤੇ ਲੋਕਲ ਲੋਕਲ ਲੋਕਾਂ ਦੇ ਵਿੱਚ ਸੀਗਾ ਕਿ ਇਹ ਸ਼ਾਇਦ ਅਸੀਂ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਇਸ ਲਈ ਇਹਦੇ ਵਿੱਚ ਜਿਹੜੀ ਇਹ ਫਸਟ ਸਾਡੀ ਬ੍ਰੇਕ ਥਰੂ ਹੋਈ ਹੈ, ਉਹ ਮੈਂ ਤੁਹਾਡੇ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਦ ਇਹ ਵਾਰਦਾਤ ਹੋਈ, ਉਸ ਤੋਂ ਬਾਅਦ ਹੀ ਸਾਡੀ ਟੀਮਾਂ ਨੇ ਬੜੀ ਸੰਜੀਦਗੀ ਨਾਲ ਤੇ ਇੱਕਦਮ ਟੈਕਨੀਕਲ ਐਵੀਡੈਂਸ ਨੂੰ ਨਾਲ ਲੈਂਦੇ ਹੋਏ, ਜਿਵੇਂ ਹੀ ਸਾਡੇ ਦੋਸ਼ੀਆਂ ਬਾਰੇ ਸਾਨੂੰ ਪਤਾ ਲੱਗਿਆ, ਉਸ ਤੇ ਅੱਗੇ ਕੰਮ ਕਰਦੇ ਹੋਏ ਤੇ ਅਸੀਂ ਬਾਹਰ ਜ਼ਿਲ੍ਹੇ ਤੋਂ, ਰਾਜਸਥਾਨ ਸਟੇਟ ਦੇ ਵਿੱਚੋਂ ਅਜਮੇਰ ਜ਼ਿਲ੍ਹੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆ ਰਹੇ ਹਾਂ। ਤੇ ਅੱਗੇ ਇਹਨਾਂ ਦੀ ਹੋਰ ਕਿਸੇ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਜਾਂ ਜੋ ਅੱਗੇ ਰਿਕਵਰੀ ਤੇ ਇੱਥੇ ਇਹਨਾਂ ਨੂੰ ਕਿਸੇ ਨੇ ਠਹਿਰ ਦਿੱਤੀ ਹੋਏ ਜਾਂ ਅਜਮੇਰ ਵਿੱਚ ਕਿਸੇ ਨੇ ਠਹਿਰ ਦਿੱਤੀ ਹੋਏ, ਉਸ ਦੇ ਉੱਪਰ ਸਾਡੀ ਤਫਤੀਸ਼ ਅਜੇ ਚੱਲ ਰਹੀ ਹੈ।
ਅਜਮੇਰ ਅਜਮੇਰ ਪਹੁੰਚੇ ਕਿੱਦਾਂ ਜੀ?
ਮੈਮ, ਕਿੱਦਾਂ ਪਹੁੰਚੇ ਪਹੁੰਚੇ ਕਿੱਦਾਂ, ਕਿੱਥੇ ਰਹੇ ਹੈਗੇ?
ਤੋ ਅਜੇ ਦੋਸ਼ੀ ਸਾਡੇ ਕੋਲ ਪਹੁੰਚ ਰਹੇ ਆ, ਅਸੀਂ ਉਹਨਾਂ ਦੇ ਨਾਲ ਪੁੱਛਗਿੱਛ ਕਰਕੇ ਜਿਵੇਂ ਵੀ ਹੋਰ ਡਿਟੇਲ ਸਾਡੇ ਕੋਲ ਆਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਦੁਬਾਰਾ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ ਕਿ ਕਿਉਂਕਿ ਇਸ ਮਸਲੇ ਨੂੰ ਲੈ ਕੇ ਭਾਰਗੋ ਕੈਂਪ ਏਰੀਆ ਵਿੱਚ ਤੇ ਬਾਕੀ ਜ਼ਿਲ੍ਹੇ ਦੇ ਵਿੱਚ ਵੀ ਇੱਕ ਮਾਹੌਲ ਇਸ ਤਰ੍ਹਾਂ ਦਾ ਬਣ ਰਿਹਾ ਸੀ ਕਿ ਜਿਵੇਂ ਸ਼ਾਇਦ ਇਹ ਬੜੀ ਸੇਫਟੀ ਐਂਡ ਸਿਕਿਉਰਿਟੀ ਵਾਲੀ ਸਿਚੁਏਸ਼ਨ ਨਹੀਂ ਹੈ।
ਪਹਿਲਾਂ
ਇਸ ਲਈ ਜੋ ਸਾਡੀ ਫਸਟ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇੱਕਦਮ ਜੋ ਅਸੀਂ ਫਸਟ ਕਾਰਵਾਈ ਕੀਤੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ।
ਵੈਪਨ ਰਿਕਵਰ ਹੋਏ?
ਜਿਵੇਂ ਹੀ ਇਸ ਦੇ ਵਿੱਚ ਸਾਡੇ ਕੋਲ ਹੋਰ ਇਨਪੁਟਸ ਆਣਗੇ ਇਹਨਾਂ ਦੇ ਕਿਸੇ ਹੋਰ ਕ੍ਰਾਈਮ 'ਚ ਇਨਵੋਲਵਮੈਂਟ ਦੀ, ਜਾਂ ਸ਼ਹਿਰ ਦੇ ਵਿੱਚ ਕਿਧਰੇ ਇਹ ਰੁਕੇ ਹੋਣ ਜਾਂ ਸ਼ਹਿਰ ਤੋਂ ਬਾਹਰ ਜਾਂਦੇ ਹੋਏ ਇਹਨਾਂ ਦੇ ਸੰਬੰਧੀ ਕਿਸੇ ਵੀ ਹੋਰ ਦੋਸ਼ੀ ਵੱਲੋਂ, ਕਿਸੇ ਵੀ ਹੋਰ ਬੰਦੇ ਵੱਲੋਂ ਇਹਨਾਂ ਨੂੰ ਠਹਿਰ ਪ੍ਰੋਵਾਈਡ ਕੀਤੀ ਗਈ ਹੋਵੇ, ਅਸੀਂ ਉਹਨਾਂ ਨੂੰ ਵੀ ਆਪਣੀ ਤਫਤੀਸ਼ ਦੇ ਵਿੱਚ ਜ਼ਰੂਰ ਜੁਆਇਨ ਕਰਾਂਗੇ।
ਮੈਮ, ਇੱਕ ਦੱਸਿਓ ਕਿ ਜਿਹੜਾ ਜਿਹੜੇ ਵਿਜੇ ਜਵੈਲਰ ਤੇ ਲੁੱਟ ਹੋਈ ਹੈ, ਸਾਢੇ ਅੱਠ ਸੌ ਗ੍ਰਾਮ ਦਾ ਜਿਹੜਾ ਉਹ ਬਿੱਲ ਵਗੈਰਾ ਦੱਸ ਸਕਿਆ ਕਿ ਸਾਢੇ ਅੱਠ ਸੌ ਗ੍ਰਾਮ ਹੀ ਸੀ ਜਿਹੜਾ ਸੋਨਾ ਲੁੱਟਿਆ?
ਜਾਣਕਾਰੀ ਮਿਲੀ ਸੀ ਕਿ ਗਹਿਣੇ ਵੇਚਣ ਲਈ ਵੀ ਇਹਨਾਂ ਦਾ ਇਨਪੁਟ ਮਿਲਿਆ।
ਉਹ ਉਹ ਵੀ ਸਾਡੀ ਤਫਤੀਸ਼ ਦਾ ਜੇ ਹਿੱਸਾ ਹੈ। ਉਹਨਾਂ ਨੇ ਸਾਨੂੰ ਐਫ ਆਈ ਆਰ the copy ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਉਹਨਾਂ ਨੇ ਸਾਨੂੰ ਇਸ ਦੇ ਵਿੱਚ ਜਿੰਨਾ ਸਮਾਨ ਉਹਨਾਂ ਦਾ ਗਿਆ ਸੀ, ਉਹਨਾਂ ਨੇ ਸਮਾਨ ਦੀ ਗਿਣਤੀ ਦੱਸੀ ਹੈ ਕਿ ਇੰਨੇ ਸੈੱਟ, ਇੰਨੀ ਚੀਜ਼ਾਂ, ਤੇ ਉਹਦੇ ਨਾਲ ਬਣਦੀ ਜੋ ਹੋਏਗੀ ਸੀ, ਜੋ ਉਹਨਾਂ ਦੇ ਕੋਲ ਸੀਗੇ, ਉਹਦੇ ਸੰਬੰਧੀ ਅਸੀਂ
ਮਤਲਬ ਵੇਟ ਨਹੀਂ ਦੱਸਿਆ ਉਹਨਾਂ ਨੇ।
ਕੋਈ ਇਹਨਾਂ ਦੀ ਪਹਿਲੇ ਵੀ ਵਾਰਦਾਤਾਂ ਦੇ ਵਿੱਚ ਮਾਮਲੇ ਹੈ?
ਅੱਗੇ ਲੈ ਲਾਂਗੇ। ਹਾਂ, ਇਹਨਾਂ ਤਿੰਨਾਂ ਦਾ ਜੋ ਸਾਡੇ ਕੋਲ ਹੁਣ ਤੱਕ ਅਸੀਂ ਆਪਣਾ ਪੁਰਾਣਾ ਰਿਕਾਰਡ ਦੇਖਿਆ ਹੈ, ਤਿੰਨਾਂ ਤੇ ਪੁਰਾਣੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹਨ ਤੇ ਹੁਣ ਲੜਾਈ ਝਗੜੇ ਦੇ ਮੁਕੱਦਮੇ ਦੋ ਹਜ਼ਾਰ ਗਿਆਰਾਂ, ਪੰਦਰਾਂ, ਸਤਾਰਾਂ, ਦੋ ਹਜ਼ਾਰ ਇੱਕੀ ਤੱਕ ਦੇ ਦਰਜ ਹਨ। ਸੋ ਹੁਣ ਪਿਛਲੇ ਰੀਸੈਂਟ ਪਾਸਟ ਦੇ ਵਿੱਚ ਉਹ ਕਿਸੇ ਤਰ੍ਹਾਂ ਦੀ ਅਪਰਾਧਿਕ ਗਤੀਵਿਧੀਆਂ ਵਿੱਚ ਸੀ ਜਾਂ ਨਹੀਂ, ਉਹ ਉਹਨਾਂ ਦੀ ਪੁੱਛਗਿੱਛ ਤੋਂ ਬਾਅਦ ਮੈਨੂੰ ਉਮੀਦ ਹੈ ਕਿ ਹੋਰ ਖੁਲਾਸੇ ਹੋਣਗੇ। ਜਿਵੇਂ ਤੁਸੀਂ ਠੀਕ ਪੁੱਛਿਆ ਕਿ ਇਹਨਾਂ ਨੇ ਵੈਪਨ ਜਿਹੜਾ ਸੀਗਾ, ਉਹ ਵੈਪਨ ਦੀ ਰਿਕਵਰੀ ਤੇ ਵੈਪਨ ਕਿੱਥੋਂ ਲਿਆ ਸੀ, ਉਹਨਾਂ ਸਭ ਤੇ ਸਾਡੀ ਤਫਤੀਸ਼ ਅਜੇ ਜਾਰੀ ਹੈ।
ਮੈਮ, ਵੈਪਨ ਇਲੀਗਲ ਸੀ, ਲੀਗਲ ਸੀ, ਇਹ ਵੀ ਹਜੇ ਪਤਾ ਲੱਗੇ?
ਇਸ ਕਾਂਡ ਦੇ ਵਿੱਚ ਕੋਈ ਹੋਰ ਬੰਦੇ ਵੀ ਇਨਵੋਲਵ ਸੀਗੇ ਜਿਹੜੇ ਜਿਹੜੇ ਬੈਕ ਤੇ ਕੋਈ ਹੋਰ ਬੰਦੇ ਇਨਵੋਲਵ ਸੀਗੇ ਇਸ ਕਾਂਡ ਦੇ?
ਉਹ ਆਪਣੀ ਤਫਤੀਸ਼ ਵਿੱਚ ਆਏਗਾ, ਠੀਕ ਹੈ।
ਜਾਣਕਾਰੀ ਮਿਲੀ ਹੈ ਕਿ ਇਹ ਗਹਿਣੇ ਵੇਚਣ ਲੱਗੇ ਤਾਂ ਇਨਪੁਟ ਮਿਲੀ ਹੈ, ਉੱਥੇ ਤਾਂ ਪੁਲਿਸ ਪਹੁੰਚੀ ਹੈ, ਕੋਈ ਇਹੋ ਜਿਹੀ ਇਨਫੋਰਮੇਸ਼ਨ?
ਠੀਕ ਹੈ, ਤੇ ਤੁਸੀਂ ਠੀਕ ਹੈ, ਓਕੇ,
ਮੈਡਮ, ਇੱਕ ਚੀਜ਼ ਹੋਰ ਹੈ ਕਿ ਜੇ ਮੈਮ, ਲੁੱਟ ਦਾ ਮਾਸਟਰਮਾਈਂਡ ਕੌਣ ਸੀ ਤਿੰਨਾਂ ਦੇ ਵਿੱਚੋਂ? ਤਿੰਨਾਂ ਦੇ ਵਿੱਚੋਂ ਲੁੱਟ ਦਾ ਮਾਸਟਰਮਾਈਂਡ ਕੌਣ ਸੀ?
ਉਹਨਾਂ ਦੀ ਪੁੱਛਗਿੱਛ ਕਰਾਂਗੇ ਤਾਂ ਦੱਸਾਂਗੇ।
ਮੈਮ, ਪਲੈਨਿੰਗ ਕਿੰਨੇ ਕੀਤੀ ਹੈ ਜੀ?
ਮੈਂ ਉੱਠ ਕੇ ਚਲੀ ਜਾਵਾਂ ਜਾਂ ਗੱਲ ਕਰ ਲਾਂ?
ਚਲੋ ਆਫ ਕਰ ਹਾਂ, ਚਲੋ।
ਠੀਕ ਹੈ, ਅੱਗੇ ਗੱਲ ਕਰ ਰਹੇ ਹਾਂ।
ਯਾਰ ਮੈਂ ਨਾ।